ਅਕਾਲੀ ਦਲ ਸੁਤੰਤਰ ਦੇ ਕੌਮੀ ਪ੍ਰਧਾਨ ਪਰਮਜੀਤ ਸਿੰਘ ਦੀ ਅਗਵਾਈ ਹੇਠ ਪੰਜਵੇਂ ਦਿਨ ਕੀਤੀ ਗਈ ਭੁੱਖ ਹੜਤਾਲ ਅਤੇ ਫੂਕਿਆ ਗਿਆ ਮੋਦੀ ਸਰਕਾਰ ਦਾ ਪੁਤਲਾ। ਕਿਹਾ, ਖਨੌਰੀ ਬਾਰਡਰ ਉੱਪਰ ਕਿਸਾਨਾਂ ਨਾਲ ਕੀਤਾ ਜਾ ਰਿਹਾ ਸਰਕਾਰ ਦਾ ਵਤੀਰਾ ਬਿਲਕੁਲ ਠੀਕ ਨਹੀਂ, ਜਿਸ ਦੀ ਅਸੀਂ ਕੜੇ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।
ਮੋਦੀ ਸਰਕਾਰ ਹਾਏ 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 ਹਾਏ, ਹਾਏ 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 ਹਾਏ, ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹਰਿਆਣੇ ਦਾ ਮੁੱਖ ਮੰਤਰੀ ਤੇ ਖੇਡ ਖੇਤੀਬਾੜੀ ਮੰਤਰੀ ਹਿੰਦੁਸਤਾਨ ਚੌਹਾਨ ਸਾਹਿਬ, ਅਸੀਂ ਉਹਨਾਂ ਨੂੰ ਇਹ ਸੰਕੇਤ ਦੇ ਰਿਹਾ ਕਿ ਸਾਡਾ ਕੌਮੀ ਜਰਨੈਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੇ ਉਹਦਾ ਨੁਕਸਾਨ ਹੁੰਦਾ, ਉਹ ਰੱਬ ਨੂੰ ਪਿਆਰਾ ਹੁੰਦਾ, ਤਾਂ ਤੁਹਾਡੇ ਤੇ ਕਤਲ ਦਾ ਪਰਚਾ ਦਰਜ ਕਰਾਉਣ ਦੇ ਲਈ ਅਸੀਂ ਲੜਾਈ ਲੜਾਂਗੇ। ਅੱਜ ਤਾਂ ਅਸੀਂ ਪੁਤਲੇ ਫੂਕ ਰਹੇ ਹਾਂ, ਕੱਲ੍ਹ ਨੂੰ ਹਾਲਾਤ ਇਹ ਨਾ ਹੋਣ ਜਿਵੇਂ ਤੁਸੀਂ ਸਾਤੋਂ ਦਿੱਲੀ ਖੋਹਦੇ ਫਿਰਦੇ ਹੋ। ਤੁਸੀਂ ਇੱਕ ਸਾਲ ਤੋਂ ਪੱਕਾ ਹੀ ਬੰਦ ਕਰਤਾ, ਸ਼ੰਭੂ ਬੈਰੀਅਰ ਬੰਦ ਕਰਤਾ, ਖਨੌਰੀ ਬੰਦ ਕਰਤਾ। ਤੁਸੀਂ ਇਹ ਦੱਸਣਾ ਚਾਹੁੰਦੇ ਹੋ ਇਹ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ pakistan ਨਾਲ ਵਰਤ ਵਰਤਾਵਾ ਰੱਖ ਲਓ, ਹਿੰਦੁਸਤਾਨ ਨਾਲ ਨਹੀਂ ਰੱਖਣਾ। ਅਸੀਂ ਚਾਹੁੰਦੇ ਹਾਂ ਕਿ ਇਸ ਦੇਸ਼ ਲਈ, ਹਿੰਦੁਸਤਾਨ ਲਈ ਅਸੀਂ ਪਚਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਨੇ। ਜਦੋਂ ਤੁਸੀਂ ਠੂਠਾ ਫੜ ਕੇ ਅਮਰੀਕਾ ਤੋਂ ਕਣਕ ਮੰਗਾਉਂਦੇ ਸੀ, ਉਦੋਂ ਕਿਸਾਨ ਨੇ ਆਪਦੀ ਜ਼ਮੀਨ ਖਰਾਬ ਕਰ ਲਈ, ਪਾਣੀ ਖਰਾਬ ਕਰ ਲਿਆ, ਪਰ ਤੁਹਾਡੇ ਭੰਡਾਰ ਭਰ ਕੇ ਤੁਹਾਡੇ ਮੂੰਹ ਥਾਈਂ ਕੱਢਣ ਵਾਲੇ ਕਰਤੇ। ਜਦੋਂ ਤੁਸੀਂ ਹੱਥ ਖੜੇ ਕਰਕੇ ਵੀ ਹੋਰ ਅਨਾਜ ਨਹੀਂ ਚਾਹੀਦਾ, ਉਦੋਂ ਕਿਸਾਨ ਪਿੱਛੇ ਹਟਿਆ। ਮੈਂ ਇਸ ਕਰਕੇ ਪ੍ਰਧਾਨ ਮੰਤਰੀ ਜੀ, ਜੇ ਡੱਲੇਵਾਲ ਦੀ ਜਾਨ ਜਾਂਦੀ ਹੈ, ਜੇ ਹਾਲਾਤ ਖਰਾਬ ਹੁੰਦੇ ਨੇ, ਕਿਸੇ ਵੀ ਸਟੇਟ ਦੇ ਹੁੰਦੇ ਨੇ, ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ। ਉਹਦੇ ਨਾਲੋਂ ਬਿਹਤਰ ਹੈ ਕਿ ਗੱਲਬਾਤ ਰਾਹੀਂ ਮਸਲਾ ਹੱਲ ਕਰੋ। ਜਿਹੜੇ ਤਿੰਨ ਕਾਲੇ ਕਾਨੂੰਨ ਤੁਸੀਂ ਵਾਪਸ ਲੈਣ ਤੋਂ ਬਾਅਦ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਨੂੰ ਹਸ- ਖੁਸ਼ਹਾਲ ਬਣਾਵਾਂਗੇ, ਉਹ ਖੁਸ਼ਹਾਲੀ ਗਈ ਕਿੱਥੇ? ਤੁਸੀਂ ਤਾਂ ਬਿਰਲੇ ਟਾਟੇ ਅਡਾਨੀਆਂ ਅੰਬਾਨੀਆਂ ਨੂੰ ਤਾਂ ਖੁਸ਼ਹਾਲ ਖੁਸ਼ਹਾਲ ਬਣਾਉਣ ਲੱਗ ਗਏ। ਸਾਡੇ ਸਾਡੇ ਤੁਸੀਂ ਕਾਰੋਬਾਰ ਫੇਲ ਕਰਤੇ, ਬੇੜਾ ਗਰਕ ਕਰਤਾ। ਇਸ ਲਈ ਜ਼ਿੰਮੇਵਾਰੀ ਇੱਕ ਸੌ ਵੀਹ ਵੀ ਦਾ ਪਰਚਾ ਦਰਜ ਕਰਨਾ ਚਾਹੀਦਾ ਸਾਡੀ ਪੰਜਾਬ ਦੀ ਸਰਕਾਰ ਤੇ, ਜਿਹੜੀ ਚੁੱਪ ਬੈਠੀ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਬੰਨੇ ਤਾਂ ਕਹਿੰਦੇ ਸੀ ਕਿ ਅਸੀਂ ਤਾਂ ਸੰਘਰਸ਼ ਚੋਂ ਨਿਕਲੀ ਹੋਈ ਆ ਝਾੜੂ ਵਾਲੀ ਪਾਰਟੀ, ਸੰਘਰਸ਼ ਚੋਂ ਨਿਕਲਿਆ ਨੂੰ ਅੱਜ ਨਹੀਂ ਦੀਂਹਦਾ ਵੀ ਹਰ ਮੋੜ ਤੇ ਧਰਨਾ, ਹਰ ਮੋੜ ਤੇ ਸੰਘਰਸ਼, ਤੁਹਾਡੀ ਪੁਲਿਸ ਕੁੱਟਾਂ ਡਾਂਗਾਂ ਨਾਲ ਸਾਡੇ ਤੇ ਅੱਤਿਆਚਾਰ ਹੋ ਰਿਹਾ, ਹਰਿਆਣੇ ਵਾਲੇ ਸਾਡੇ ਤੇ ਗੋਲੀਆਂ ਮਾਰ ਰਹੇ ਨੇ। ਤੇ ਜੇ ਸਾਡਾ ਮੁੱਖ ਮੰਤਰੀ ਆਪਣੀ ਕੈਬਨਿਟ ਲੈ ਕੇ ਮੂਹਰੇ ਲਾ ਕੇ, ਚਾਹੇ ਖਨੌਰੀ ਰਾਹੀਂ ਚਾਹੇ ਇੱਧਰ ਸ਼ੰਭੂ ਰਾਹੀਂ ਅੱਗੇ ਲੱਗਣ, ਅਸੀਂ ਪਿੱਛੇ ਜਾਵਾਂਗੇ ਸਤਨਾਮ ਦਾ ਜਾਪ ਕਰਦੇ ਹੋਏ। ਦਿੱਲੀ ਸਾਤੋਂ ਕਿੱਥੇ ਦੂਰ ਹੈ, ਅਸੀਂ ਲੈ ਜਾਵਾਂਗੇ। ਜੇ ਸਾਡੇ ਤੇ ਕੁੱਟ ਪੈ ਰਹੀ ਹੈ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਤੁਹਾਡੇ ਚੁੱਪ ਕਾਰਨ ਸਾਡੇ ਤੇ ਕੁੱਟ ਪੈ ਰਹੀ ਹੈ। ਚੁੱਪ ਤੋੜੋ, ਅੱਗੇ ਲੱਗੋ, ਤਾਂ ਕਿ ਆਪਾਂ ਦਿੱਲੀ ਸਰ ਕਰਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
प्रॉपर्टी बेचने और खरीदने के लिए संपर्क करें फेयर डील प्रॉपर्टीज।